ਹਾਰੇ ਹੋਏ ਕੈਂਡੀਡੇਟ ਨੇ ਤੇ ਤਿੰਨ ਜਨਰਲ ਵਰਗ ਦੇ ਬੰਦੇ ਹਨ।
ਪਿੰਡ ਜੀਵਨ ਸਿੰਘ ਵਾਲਾ ਦੀ ਪੰਚਾਇਤ ਨਗਰ ਪੰਚਾਇਤ ਵੱਲੋਂ ਨਾਲ ਧੱਕਾ ਹੋ ਰਿਹਾ ਜੀ।
ਇਹ ਮੇਰੇ ਹਰੇਕ ਕੰਮ ਦੇ ਵਿੱਚ ਦਖਲਅੰਦਾਜ਼ੀ ਕਰਦੇ ਹਨ
ਨਾਲ ਵਾਲਿਆਂ ਵੱਧ ਤੋਂ ਵੱਧ ਸ਼ੇਅਰ ਕਮੈਂਟ ਜ਼ਰੂਰ ਕਰਿਓ। ਪਿੰਡ ਜੀਵਨ ਸਿੰਘ ਵਾਲਾ ਸਰਪੰਚ ਸਿੰਘ ਕੌਰ ਸਿੰਘ ਸਰਪੰਚ ਦਿੰਦਾ ਹੋਇਆ ਜੀ।
ਅਤੇ ਕਹਿੰਦੇ ਹਨ ਕਿ ਤੈਨੂੰ ਸਰਪੰਚੀ ਨਹੀਂ ਕਰਨ ਦੇਵਾਂਗੇ।
ਬਾਕੀ ਸਰਪੰਚ ਸਿੰਘ ਸਰਕਾਰ।
ਹਰੇਕ ਕੰਮ ਦੇ ਵਿੱਚ ਦਖਲਅੰਦਾਜ਼ੀ ਕਰਕੇ ਮੈਨੂੰ ਤੰਗ ਪਰੇਸ਼ਾਨ ਕਰਦੇ ਹਨ, ਜਲੀਲ ਕਰਦੇ ਹਨ, ਜਾਤੀ ਸੂਚਕ ਅਪਸ਼ਬਦ ਬੋਲਦੇ ਹਨ। ਇਹ ਪੰਜ ਬੰਦੇ ਇਕਬਾਲ ਸਿੰਘ ਸਨ of Rura Singh, Dev Singh son of Mitt Singh, Raju Singh son of Gurjant Singh, Atma Singh son of Tota Singh ਤੇ ਸੁਮਿੰਦਰ ਸਿੰਘ ਸਨ of Bika Singh, Gulzar Singh. ਇਹ ਪੰਜ ਬੰਦੇ ਹਨ ਜੋ ਸ਼ੁਰੂ ਤੋਂ ਹੀ ਮੈਨੂੰ ਪਰੇਸ਼ਾਨ ਕਰ ਰਹੇ ਹਨ, ਕਿਉਂਕਿ ਵੋਟਾਂ ਜਦੋਂ ਪਈਆਂ, ਵੋਟਾਂ ਤੋਂ ਬਾਅਦ ਜਿੱਤ ਹੋਈ, ਜਿੱਤ ਤੋਂ ਬਾਅਦ ਮੈਂ ਇਹਨਾਂ ਦੇ ਘਰਾਂ ਦੇ ਵਿੱਚ ਇਕਬਾਲ ਕੋਲ ਵੀ ਤੇ ਦੇਵ ਕੋਲ ਵੀ ਦੋ ਦੋ ਤਿੰਨ ਤਿੰਨ ਵਾਰ ਪਹੁੰਚ ਕੀਤੀ ਕਿ ਆਓ ਆਪਾਂ ਪਿੰਡ ਦਾ ਕੋਈ ਕੰਮ ਕਰਦੇ ਹਾਂ, ਤੁਸੀਂ ਮੇਰੇ ਨਾਲ ਲੱਗੋ, ਤੁਸੀਂ ਮੇਰੇ ਵੱਡੇ ਭਾਈ ਹੋ। ਪਰ ਇਹਨਾਂ ਵੱਲੋਂ ਮੈਨੂੰ ਕੋਈ ਸਹਿਯੋਗ ਨਹੀਂ ਦਿੱਤਾ ਗਿਆ ਤੇ ਇਹਨਾਂ ਨੇ ਮੈਂਬਰਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ, ਮੇਰਾ ਕੋਰਮ ਤੋੜਨ ਦੀ ਕੋਸ਼ਿਸ਼ ਕੀਤੀ। ਪ੍ਰਸ਼ਾਸਨ ਵੱਲੋਂ ਵੀ, ਦਫ਼ਤਰ ਵੱਲੋਂ ਵੀ ਮੈਨੂੰ ਇਹ ਲੱਗਦਾ ਜਿਵੇਂ ਕਿ ਜਿਹੜੀ ਮੇਰੀ ਪਹਿਲੀ ਕੋਰਮ ਦੀ ਮੀਟਿੰਗ ਸੀਗੀ, ਉਹ ਵੀ ਇਹਨਾਂ ਨੇ ਦੋ ਮਹੀਨੇ ਲੇਟ ਕਰਵਾਈ। ਫਿਰ ਅਸੀਂ ਘੱਟੋ ਘੱਟ ਛੇ ਮਹੀਨੇ ਸੈਕਟਰੀ ਨੂੰ ਬੁਲਾਉਣ ਦੇ ਵਿੱਚ ਰਹੇ, ਸੰਘਰਸ਼ ਕਰਦੇ ਰਹੇ। ਸੈਕਟਰੀ ਨੇ ਮਨਾ ਕਰਤਾ ਕਿ ਮੈਂ ਨਹੀਂ ਆਵਾਂਗਾ। ਫਿਰ ਪ੍ਰਸ਼ਾਸਨ ਤੋਂ ਅਸੀਂ ਸੈਕਟਰੀ ਦੀ ਬਦਲੀ ਕਰਵਾਈ। ਉਸ ਤੋਂ ਬਾਅਦ ਦੂਸਰਾ ਸੈਕਟਰੀ ਆਇਆ, ਉਹ ਵੀ ਇਹਨਾਂ ਦੇ ਕਹਿਣੇ ਅਨੁਸਾਰ ਹੀ ਚੱਲਦਾ ਹੈ। ਜੇਕਰ ਅਸੀਂ ਛੇ ਸੱਤ ਮਹੀਨੇ ਦਾ ਸੰਘਰਸ਼ ਕਰਕੇ ਮਤਾ ਪਾ ਚੁੱਕੇ, ਗ੍ਰਾਮ ਸਭਾ ਦੇ ਵਿੱਚ ਮਤੇ ਪਾਏ ਉਹਨਾਂ, ਜਿਨ੍ਹਾਂ ਦੀ ਜੀਪੀ ਡੀਪੀ ਇਹਨਾਂ ਨੇ ਕੋਈ ਤਿਆਰ ਨਹੀਂ ਕੀਤੀ ਹੈਗੀ, ਹਾਲੇ ਤੱਕ ਸਾਨੂੰ ਕੋਈ ਵੀ ਸਹਿਯੋਗ ਨਹੀਂ ਮਿਲ ਰਿਹਾ। ਮਤੇ ਪਾਉਣ ਤੋਂ ਬਾਅਦ ਛੇ ਸੱਤ ਮਹੀਨਿਆਂ ਤੋਂ ਬਾਅਦ ਮਤਾ ਪਾ ਸਕੇ ਹਾਂ ਅਸੀਂ। ਉਸ ਤੋਂ ਬਾਅਦ ਦੋ ਮਹੀਨੇ ਐਸਟੀਮੇਟ ਲਾਉਣ ਤੇ ਲੱਗ ਗਏ, ਫਿਰ ਹੁਣ ਇਹ ਮਨਜ਼ੂਰੀ ਦਵਾਉਣ ਤੇ ਲੱਗ ਜਾਣਗੇ, ਕੋਈ ਨਾ ਕੋਈ ਹੋਰ ਵਿੱਚੋਂ ਕੱਢ ਮਾਰਨਗੇ। ਕਹਿਣ ਦਾ ਭਾਵ ਮੇਰੀ ਹਰੇਕ ਗੱਲ ਤੇ ਇਹਨਾਂ ਹਰੇਕ ਕੰਮ ਦੇ ਉੱਤੇ ਇਹਨਾਂ ਵੱਲੋਂ ਰੋਕ ਲਾਈ ਜਾ ਰਹੀ ਹੈ। ਇਹਨਾਂ ਦੀ ਸਿਆਸੀ ਪਹੁੰਚ ਹੈ, ਸਾਰੇ ਪਿੰਡ ਨੂੰ ਪਤਾ, ਸਾਰੇ ਪਿੰਡ ਨੂੰ ਪਤਾ ਕਿ ਇਹਨਾਂ ਦੀ ਸਿਆਸੀ ਪਹੁੰਚ ਹੈ। ਉਹ ਸਿਆਸੀ ਪਹੁੰਚ ਦੇ ਕਾਰਨ ਇਹ ਮੇਰੇ ਹਰੇਕ ਕੰਮ ਦੇ ਵਿੱਚ ਦਖਲਅੰਦਾਜ਼ੀ ਕਰਕੇ ਅੜਿੱਕਾ ਲਾਉਂਦੇ ਹਨ ਤੇ ਇਹ ਹੁਣ ਮੈਨੂੰ ਪਰਸਨਲੀ ਮੇਰੇ ਤੇ ਇਹ ਅਟੈਕ ਕਰਨ ਲੱਗ ਗਏ ਹਨ, ਮੇਰਾ ਜਾਨੀ ਮਾਲੀ ਦਾ ਨੁਕਸਾਨ ਕਰਨ ਵਿੱਚ ਲੱਗੇ ਹੋਏ ਹਨ, ਕਰ ਵੀ ਦਿੱਤਾ ਹੈ। ਅੱਜ ਕੱਲ ਮੈਨੂੰ ਇੱਕ ਵੱਜ ਕੇ ਨੌ ਮਿੰਟਾਂ ਤੇ ਵੀਡੀਓ ਦਫ਼ਤਰ ਵੱਲੋਂ ਮੈਸੇਜ ਆਇਆ ਇੱਕ ਕਿ ਕੱਲ ਨੂੰ ਨਿਸ਼ਾਨਦੇਹੀ ਕਰਨੀ ਆ। ਤਾਂ ਅਸੀਂ ਕਾਨੂੰਗੋ ਨਾਲ ਗੱਲ ਕੀਤੀ, ਵੀਡੀਓ ਨਾਲ ਗੱਲ ਕੀਤੀ। ਕਾਨੂੰਗੋ ਸਾਹਿਬ ਕਹਿੰਦੇ ਕਹਿੰਦੇ ਕਿ ਹਾਂ ਕੱਲ ਨੂੰ ਮੇਰੇ ਕੋਲ ਵੀ ਨੋਟਿਸ ਆਇਆ, ਮੈਂ ਵੀ ਆਵਾਂਗਾ ਤੇ ਇਹਨਾਂ ਨੇ ਮਸ਼ੀਨ ਦਾ ਪ੍ਰਬੰਧ ਹੈ ਜਿਹੜਾ ਉਹ ਵੀ ਕਰ ਲਿਆ ਸਰਦੂਲਗੜ੍ਹ ਤੋਂ। ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਕਿ ਚਲੋ ਆਓ ਤੁਸੀਂ, ਅਸੀਂ ਤਾਂ ਚਾਹੁੰਦੇ ਹਾਂ, ਪਰ ਜਿਹੜੇ ਸ਼ਿਕਾਇਤਕਰਤਾ ਨੇ ਉਹ ਇਹ ਚੀਜ਼ਾਂ ਦਾ ਪ੍ਰਬੰਧ ਕਰਕੇ ਆਉਣ।
ਤਾਂ ਬੀਡੀਓ ਸਾਹਿਬ ਨੇ ਕਿਹਾ ਕਿ ਪੰਚਾਇਤ ਜਿਹੜੀ ਹੈਗੀ ਹੈਗੀ ਇਸ ਚੀਜ਼ ਦਾ ਖਰਚਾ ਕਰੂਗੀ। ਅਸੀਂ ਕਿਹਾ ਕਿ ਪੰਚਾਇਤ ਤਾਂ ਸੰਤੁਸ਼ਟ ਹੈ, ਕਿਉਂਕਿ ਕੁਛ ਗਲਤ ਹੈ ਹੀ ਨਹੀਂ ਇਹਦੇ ਵਿੱਚ। ਜਿਹੜਾ ਮੇਰੇ ਤੇ ਇਹਨਾਂ ਨੇ ਆਰੋਪ ਲਾਇਆ ਹੈ ਵੀ ਇਹ ਧਰਮਸ਼ਾਲਾ ਦੀ ਜਗ੍ਹਾ ਦੇ ਉੱਤੇ ਕਬਜ਼ਾ ਕਰੀ ਬੈਠਾ ਹੈ। ਇੱਥੇ ਮੀਡੀਆ ਵਾਲੇ ਵੀਰ ਵੀ ਖੜੇ ਹਨ। ਪਿੰਡ ਬੰਦਿਆਂ ਦੇ ਵਿੱਚੋਂ ਤੁਸੀਂ ਕਿਸੇ ਨੂੰ ਵੀ ਹੱਥ ਲਾ ਕੇ ਖੜਾ ਕਰਕੇ ਪੁੱਛ ਸਕਦੇ ਹੋ। ਇੱਥੇ ਸੱਠ ਸੱਠ ਸੱਤਰ ਸੱਤਰ ਅੱਸੀ ਅੱਸੀ ਸਾਲਾਂ ਦੇ ਸਾਬਕਾ ਪੰਚਾਇਤ ਵੀ ਬੈਠੀ ਹੈ, ਜਿਨ੍ਹਾਂ ਨੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਮੈਂਬਰੀ ਕੀਤੀ ਹੈ। ਉਹਨਾਂ ਨੂੰ ਸਾਰੇ ਪਿੰਡ ਦੇ ਰਿਕਾਰਡ ਬਾਰੇ ਪਤਾ ਕਿ ਮੈਂ ਕਬਜ਼ਾ ਕੀਤਾ ਹੈ ਜਾਂ ਨਹੀਂ ਕੀਤਾ ਹੈ। ਇਹ ਝੂਠਾ ਸੱਚਾ ਮੈਨੂੰ ਸਿਰਫ ਤੇ ਸਿਰਫ ਮੈਨੂੰ ਟਾਰਗੇਟ ਕਰਕੇ, ਝੂਠਾ ਸੱਚਾ ਮੈਨੂੰ ਸਰਪੰਚੀ ਤੋਂ ਬਾਝੇ ਪਾਸੇ ਕਰਕੇ ਪ੍ਰਬੰਧਕ ਲਵਾਉਣ ਦੀ ਮਨਸਾ ਦੇ ਨਾਲ ਮੈਨੂੰ ਤੰਗ ਪਰੇਸ਼ਾਨ ਕਰ ਰਹੇ ਹਨ। ਤੇ ਅੱਜ ਦਾ ਇਕੱਠ ਆ ਜਿਹੜਾ ਉਹ ਮੈਂ ਸਾਰੇ ਨਗਰ ਨੂੰ ਇਹ ਦੱਸਣ ਵਾਸਤੇ ਕੀਤਾ ਹੈ ਕਿ ਪਿਛਲੇ ਨੌਂ ਮਹੀਨਿਆਂ ਦੇ ਵਿੱਚ ਸਾਡੇ ਵੱਲੋਂ ਕੋਸ਼ਿਸ਼ ਕਰਨ ਦੇ ਵਿੱਚ ਕੋਈ ਕਮੀ ਨਹੀਂ ਹੈ, ਪਰ ਇਹਨਾਂ ਬੰਦਿਆਂ ਦੀ ਦਖਲਅੰਦਾਜ਼ੀ ਕਰਕੇ ਅਸੀਂ ਪਿੰਡ ਦੇ ਵਿੱਚ ਹਾਲੇ ਤੱਕ ਇੱਕ ਇੱਟ ਜਿਹੜੀ ਆ ਉਹ ਨਹੀਂ ਲਾ ਸਕੇ। ਤੇ ਪੰਚਾਇਤੀ ਅਕਾਊਂਟ ਦੇ ਵਿੱਚ ਅਠਾਰਾਂ ਵੀਹ ਲੱਖ ਰੁਪਈਆ ਹੋਣ ਦੇ ਬਾਵਜੂਦ ਉਹਦੇ ਵਿੱਚੋਂ ਅਸੀਂ ਇੱਕ ਰੁਪਈਏ ਦਾ ਜਿਹੜਾ ਹੈਗਾ ਖਰਚਾ ਕਿਸੇ ਵਿਕਾਸ ਕਾਰਜ ਤੇ ਨਹੀਂ ਕਰ ਸਕੇ। ਤੇ ਸਾਰੇ ਪਿੰਡ ਨੂੰ ਮੈਂ ਸਾਰੇ ਪਿੰਡ ਤੋਂ ਸਹਿਯੋਗ ਦੀ ਮੰਗ ਕਰਦਾ ਹਾਂ ਕਿ ਸਾਰਾ ਪਿੰਡ ਮੇਰੇ ਨਾਲ ਸਹਿਯੋਗ ਕਰੇ ਇਸ ਚੀਜ਼ ਦੇ ਉੱਤੇ, ਕਿ ਉਹਨਾਂ ਨੂੰ ਸਵਾਲ ਕੀਤੇ ਜਾਣ ਕਿ ਕਿਉਂ ਭਾਈ ਪਿੰਡ ਦਾ ਨੁਕਸਾਨ ਕਰ ਰਹੇ ਹਨ। ਇਸ ਦੇ ਨਾਲ ਪਿੰਡ ਦਾ ਨੁਕਸਾਨ ਵੀ ਹੋ ਰਿਹਾ ਹੈ ਤੇ ਮੇਰਾ ਵੀ ਨਿੱਜੀ ਨੁਕਸਾਨ ਉਹ ਕਰਨ ਦੇ ਵਿੱਚ ਲੱਗੇ ਹੋਏ ਹਨ। ਮੇਰੇ ਪਰਿਵਾਰ ਨੂੰ ਇਹਨਾਂ ਤੋਂ ਖਤਰਾ, ਮੈਨੂੰ ਇਹਨਾਂ ਤੋਂ ਖਤਰਾ, ਇਹ ਕੁਝ ਵੀ ਕਰ ਸਕਦੇ ਹਨ। ਸੋ ਪ੍ਰਸ਼ਾਸਨ ਦੇ ਧਿਆਨ ਵਿੱਚ ਵੀ ਮੈਂ ਲਿਆਉਣਾ ਚਾਹੁੰਦਾ ਹਾਂ ਕਿ ਇਹ ਬੰਦੇ ਹਨ ਜਿਹੜੇ ਪੰਜ, ਇਹ ਮੇਰਾ ਜਾਨੀ ਮਾਲੀ ਨੁਕਸਾਨ ਕਰਨ ਵਿੱਚ ਲੱਗੇ ਹੋਏ ਹਨ ਤੇ ਕਦੋਂ ਵੀ ਮੇਰਾ ਇਹ ਜਾਨੀ ਮਾਲੀ ਨੁਕਸਾਨ ਕਰ ਸਕਦੇ ਹਨ। ਤੇ ਸਾਰੇ ਪਿੰਡ ਅੱਗੇ ਬੇਨਤੀ ਕਰਦਾ ਹਾਂ ਕਿ ਇਹਨਾਂ ਤੋਂ ਜ਼ਰੂਰ ਪੁੱਛਿਆ ਜਾਵੇ ਕਿ ਪਿਛਲੇ ਨੌਂ ਮਹੀਨਿਆਂ ਦੇ ਵਿੱਚ ਪੰਚਾਇਤ ਪੰਚਾਇਤ ਵੱਲੋਂ ਕੋਸ਼ਿਸ਼ ਕਰਨ ਦੇ ਬਾਵਜੂਦ ਇਹਨਾਂ ਦਾ ਕੰਮ ਕਿਉਂ ਨਹੀਂ ਚੱਲ ਸਕਿਆ। ਇਸ ਬਾਬਤ ਅਸੀਂ ਹਲਕੇ ਦੇ ਐਮਐਲਏ ਬਲਜਿੰਦਰ ਕੌਰ ਨੂੰ ਵੀ ਮਿਲੇ, ਪੂਰੀ ਪੰਚਾਇਤ, ਉਹਨਾਂ ਨੂੰ ਕਿਹਾ ਕਿ ਅਸੀਂ ਸਰੋਪਾ ਲੈਣਾ ਚਾਹੁੰਦੇ ਹਾਂ ਤੇ ਸਾਡੇ ਪਿੰਡ ਦੇ ਆ ਜਿਹੜੇ ਵਿਕਾਸ ਕਾਰਜ ਆ ਉਹ ਸ਼ੁਰੂ ਕੀਤੇ ਜਾਣ। ਅਸੀਂ ਭਗਵੰਤ ਸਿੰਘ ਮਾਨ ਦੀ, ਮੁੱਖ ਮੰਤਰੀ ਦੀ ਮਾਂ ਮਾਤਾ ਜੀ ਤੋਂ ਵੀ ਫੋਨ ਕਰਵਾਇਆ ਕਿ ਸਾਡੇ ਪਿੰਡ ਦੇ ਕੰਮ ਆ ਜਿਹੜੇ ਉਹ ਨਹੀਂ ਸ਼ੁਰੂ ਹੋ ਰਹੇ, ਤਾਂ ਉਹਨਾਂ ਨੇ ਵੀ ਬਲਜਿੰਦਰ ਕੌਰ ਜੀ ਨੂੰ ਫੋਨ ਕੀਤਾ ਤਾਂ ਸਾਨੂੰ ਬੁਲਾਇਆ ਗਿਆ। ਤਾਂ ਉਸ ਤੋਂ ਬਾਅਦ ਜਦੋਂ ਮੈਂ ਪੁੱਛਿਆ ਐਮਐਲਏ ਸਾਹਿਬ ਤੋਂ ਕਿ ਤੁਸੀਂ ਸਾਨੂੰ ਸਮਾਂ ਨਹੀਂ ਦਿੱਤਾ ਤੇ ਦੱਸੋ ਤੁਸੀਂ ਜਿਹੜੇ ਬੰਦੇ ਹੈਗੇ ਨੇ ਇਹ ਕੀ ਕਹੇ ਕਿ ਇਹਨਾਂ ਦੀ ਕੀ ਮੰਨ ਲਾ ਮੰਗ ਹੈ ਜਾਂ ਕਿਹੜੀ ਕੰਡੀਸ਼ਨ ਤੇ ਇਹ ਚਾਹੁੰਦੇ ਹਨ ਕਿ ਪਿੰਡ ਦੇ ਵਿਕਾਸ ਹੋਊਗਾ। ਤੇ ਪਰ ਉਹਨਾਂ ਵੱਲੋਂ ਮੈਨੂੰ ਇਹ ਚੀਜ਼ ਕਹੀ ਗਈ ਕਿ ਭਰਾਵਾ ਮੈਂ ਕੁਝ ਨਹੀਂ ਕਰ ਸਕਦੀ, ਤੇਰੇ ਪਿੰਡ ਦੇ ਜਿਹੜੇ ਬੰਦੇ ਨੇ ਇਹ ਇੱਕ ਪਾਸੇ ਨਹੀਂ ਖੜਦੇ। ਤਾਂ ਇਸ ਤੋਂ ਸਾਫ਼ ਜ਼ਾਹਿਰ ਹੈ ਕਿ ਇਹਨਾਂ ਪੰਜਾਂ ਬੰਦਿਆਂ ਦੀ ਵਜ੍ਹਾ ਦੇ ਨਾਲ ਹੀ ਪਿੰਡ ਦਾ ਜਿਹੜਾ ਕੰਮ ਆ ਨੌਂ ਮਹੀਨਿਆਂ ਦੇ ਵਿੱਚੋਂ ਰੁਕਿਆ ਪਿਆ ਹੈ। ਪਹਿਲਾਂ ਸ਼ੁਰੂਆਤ ਦੇ ਵਿੱਚ ਅਸੀਂ ਕਾਫੀ ਦਰਖਾਸਤਾਂ ਦੇ ਕੇ ਮਨਰੇਗਾ ਦਾ ਕੰਮ ਚਲਵਾਇਆ।
ਉਸ ਤੋਂ ਬਾਅਦ ਦਰਖਾਸਤਾਂ ਦੇ ਦੇ ਕੇ ਅਸੀਂ ਮੁਸ਼ਕਲ ਨਾਲ ਸੈਕਟਰੀ ਨੂੰ ਬੁਲਾ ਸਕੇ। ਫਿਰ ਅਸੀਂ ਦਰਖਾਸਤਾਂ ਦੇ ਕੇ ਮਤੇ ਪਵਾਏ। ਹੁਣ ਮਤੇ ਦਾ ਐਸਟੀਮੇਟ ਲਾਉਣ ਦੀਆਂ ਦਰਖਾਸਤਾਂ, ਫਿਰ ਹੁਣ ਮਨਜ਼ੂਰੀ ਦੀ ਦਰਖਾਸਤ। ਕਹਿਣ ਦਾ ਭਾਵ ਇਹ ਹਰੇਕ ਸਟੈਪ ਤੇ ਮੈਨੂੰ ਰੋਕ ਦਿੰਦੇ ਹਨ। ਇੱਕ ਦਰਖਾਸਤ ਇੱਕ ਕਮਰੇ ਚੋਂ ਦੂਜੇ ਕਮਰੇ ਤੇ ਚੁਕਾਉਣ ਤੱਕ ਮਹੀਨਾ ਮਹੀਨਾ, ਦੋ ਦੋ ਮਹੀਨੇ ਲੱਗ ਜਾਂਦੇ ਹਨ। ਸਾਡੀ ਪੰਚਾਇਤ ਵੱਲੋਂ ਕੋਈ ਕਮੀ ਨਹੀਂ ਹੈ, ਅਸੀਂ ਬਥੇਰੀ ਕੋਸ਼ਿਸ਼ ਕੀਤੀ ਹੈ, ਪਰ ਇਹਨਾਂ ਪੰਜ ਬੰਦਿਆਂ ਦੀ ਬਦੌਲਤ ਪਿੰਡ ਦੇ ਵਿਕਾਸ ਦੇ ਕਾਰਜ ਆ ਜਿਹੜੇ ਉਹ ਰੁਕੇ ਹੋਏ ਹਨ। ਤੇ ਇੱਥੇ ਪਿੰਡ ਬੈਠਾ ਹੈ ਸਾਰਾ, ਇਹ ਵੀ ਮੈਨੂੰ ਦੱਸੇ ਕਿ ਮੈਂ ਕੋਈ ਕਬਜ਼ਾ ਕੀਤਾ ਹੈ ਜਾਂ ਨਹੀਂ ਕੀਤਾ ਹੈ। ਇੱਥੇ ਸਾਰੀ ਪੰਚਾਇਤ, ਸਾਬਕਾ ਪੰਚਾਇਤ ਵੀ ਬੈਠੀ ਹੈ, ਦੋਨੋਂ ਕਲੱਬ ਨੇ, ਵਿਰਸਾ ਚੇਤਨਾ ਕਲੱਬ, ਯੁਵਕ ਭਲਾਈ ਕਲੱਬ, ਮੈਂ ਵੀ ਖੜਾ, ਪਿੰਡ ਵੀ ਖੜਾ ਹੈ। ਤੇ ਮੈਨੂੰ ਇੱਥੇ ਹੀ ਦੱਸਿਆ ਜਾਵੇ ਕਿ ਮੈਂ ਕੋਈ ਨਜਾਇਜ਼ ਕਬਜ਼ਾ ਕੀਤਾ ਹੈ। ਜੇਕਰ ਮੈਂ ਕੋਈ ਨਜਾਇਜ਼ ਕਬਜ਼ਾ ਕੀਤਾ ਹੈ ਤਾਂ ਮੈਂ ਮੈਂ ਤਾਂ ਇਹ ਮੰਗ ਕਰਦਾ ਕਿ ਸਾਰੇ ਪਿੰਡ ਦੀ ਹੀ ਮਿਣਤੀ ਹੋਣੀ ਚਾਹੀਦੀ ਹੈ। ਸਾਰੇ ਪਿੰਡ ਦੀ ਮਿਣਤੀ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ। ਜਿਹੜੇ ਜਿਹੜੇ ਸ਼ਿਕਾਇਤਕਰਤਾ ਨੇ ਦੇਵ ਸਿੰਘ, ਪੁਰਾਣੇ ਜਿਹੜੇ ਬੰਦੇ ਨੇ ਪਿੰਡ ਦੇ, ਚਲੋ ਥੋੜਾ ਮੈਨੂੰ ਗਿਆਨ ਦੀ ਘਾਟ ਆ, ਪਰ ਪੁਰਾਣੇ ਬੰਦੇ ਕਹਿ ਰਹੇ ਨੇ ਕਿ ਉਹਦਾ ਤਾਂ ਘਰ ਹੀ ਸਾਰਾ ਰਸਤੇ ਵਿੱਚ ਹੈ। ਤੇ ਜਿਹੜਾ ਸ਼ਿਕਾਇਤਕਰਤਾ ਇਕਬਾਲ ਸਿੰਘ ਹੈ, ਇਹ ਪੰਚਾਇਤੀ ਦੁਕਾਨਾਂ ਸਾਰੀਆਂ ਬਣੀਆਂ ਹੋਈਆਂ ਹਨ ਦਸ ਦਸ ਫੁੱਟਾਂ ਦੀਆਂ, ਪਰ ਇਹਨੇ ਬਾਗਲ ਮਾਰ ਕੇ ਨਜਾਇਜ਼ ਕਬਜ਼ਾ ਕਰ ਰੱਖਿਆ ਹੈ। ਇਹ ਖੁਦ ਸੀਸੇ ਦੇ ਘਰ ਵਿੱਚ ਰਹਿਣ ਵਾਲੇ ਦੂਜਿਆਂ ਦੇ ਪੱਥਰ ਸਿੱਟ ਰਹੇ ਹਨ। ਕਬਜ਼ਾ ਇਹਨਾਂ ਨੇ ਨਜਾਇਜ਼ ਕੀਤਾ ਹੋਇਆ ਹੈ, ਪਰ ਪਹੁੰਚ ਸਦਕਾ ਇਹਨਾਂ ਨਾਲ ਕੋਈ ਕਾਰਵਾਈ ਨਹੀਂ ਹੋ ਰਹੀ। ਤੇ ਐਲੀਗੇਸ਼ਨ ਮੇਰੇ ਤੇ ਲਾ ਰਹੇ ਹਨ ਕਿ ਮੈਂ ਕਬਜ਼ਾ ਕੀਤਾ, ਜਦੋਂ ਕਿ ਮੈਂ ਆਪਦੇ ਸਾਹਮਣੇ ਗੁਆਂਢੀ ਦੇ ਉੱਤੋਂ ਸਟਾਮ ਦੇ ਉੱਤੇ ਉਹਨਾਂ ਨੇ ਵੀ ਗਾਹਾਂ ਅੱਗੇ ਤੋਂ ਕਿਸੇ ਤੋਂ ਜਗ੍ਹਾ ਲੈਤੀ ਸੀ ਤੇ ਮੈਂ ਵੀ ਉਹਦੇ ਤੋਂ ਜਗ੍ਹਾ ਲੈਤੀ ਹੈ, ਤੇ ਬਾਵਜੂਦ ਪੈਸੇ ਲਾ ਕੇ ਮੈਂ ਉਹ ਜਗ੍ਹਾ ਛੱਡ ਕੇ ਫਿਰ ਮੈਂ ਬਾਗਲ ਮਾਰਿਆ। ਪਰ ਇਹ ਕਿਸੇ ਨਾ ਕਿਸੇ ਛੋਟੀ ਛੋਟੀ ਗੱਲ ਦੇ ਵਿੱਚ ਮੈਨੂੰ ਉਲਝਾ ਕੇ ਸਰਪੰਚੀ ਤੋਂ ਪਾਸੇ ਕਰਕੇ ਆਪਦਾ ਪ੍ਰਬੰਧਕ ਲਾਉਣ ਦੀ ਮਨਸ਼ਾ ਦੇ ਨਾਲ ਮੈਨੂੰ ਤੰਗ ਪਰੇਸ਼ਾਨ ਕਰ ਰਹੇ ਹਨ। ਤੇ ਮੈਂ ਸਾਰੇ ਪਿੰਡ ਅੱਗੇ ਬੇਨਤੀ ਕਰਦਾ ਕਿ ਇਹਨਾਂ ਨੂੰ ਸਵਾਲ ਕੀਤੇ ਜਾਣ, ਪੁੱਛਿਆ ਜਾਵੇ। ਮੈਂ ਵੀ ਹੁਣ ਚੌਂਕੀਦਾਰ ਰਾਹੀਂ ਇਹਨਾਂ ਨੂੰ ਸੁਨੇਹਾ ਲਾਇਆ ਸੀ ਕਿ ਭਾਈ ਪਿੰਡ ਦਾ ਇਕੱਠ ਹੈ, ਤੁਸੀਂ ਪਹੁੰਚੋ, ਪਰ ਇਹਨਾਂ ਨੇ ਚੌਂਕੀਦਾਰ ਨੂੰ ਸਾਫ਼ ਮਨਾ ਕਰਤਾ ਕਿ ਅਸੀਂ ਨਹੀਂ ਆਵਾਂਗੇ। ਤਾਂ ਇਸ ਤੋਂ ਕੀ ਸਾਬਤ ਹੁੰਦਾ ਹੈ ਤੁਸੀਂ ਸਾਰੇ ਸਮਝ ਸਕਦੇ ਹੋ। ਤਾਂ ਮੇਰੀ ਫੇਰ ਪਿੰਡ ਅੱਗੇ ਹੀ ਹੱਥ ਜੋੜ ਕੇ ਬੇਨਤੀ ਹੈ ਕਿ ਮੈਨੂੰ ਸਾਥ ਦਿਓ, ਕਿਉਂਕਿ ਪਿੰਡ ਦੇ ਸਾਥ ਨਾਲ ਹੀ ਆਪਾਂ ਪਿੰਡ ਦਾ ਵਿਕਾਸ ਕਰ ਸਕਦੇ ਹਾਂ। ਤੇ ਨਹੀਂ ਇਹਨਾਂ ਪੰਜ ਬੰਦਿਆਂ ਨੇ ਸਿਆਸੀ ਪਹੁੰਚ ਕਰਕੇ ਜਿਸ ਤਰ੍ਹਾਂ ਇਹ ਨੌ ਮਹੀਨੇ ਲੰਘਾ ਦਿੱਤੇ ਹਨ, ਇਸੇ ਤਰ੍ਹਾਂ ਅੱਗੇ ਲੰਘ ਜਾਣਗੇ ਤੇ ਇਸ ਦੇ ਨਾਲ ਪਿੰਡ ਦਾ ਹੀ ਨੁਕਸਾਨ ਹੈ। ਪਿੰਡ ਦੀ ਸਾਰੀ ਫਿਰਨੀ ਤੇ ਨਰਕ ਵੱਜਿਆ ਰਹਿੰਦਾ ਹੈ। ਉਹ ਕੋਈ ਇਸ ਪੰਚਾਇਤ ਦੇ ਟਾਈਮ ਦੌਰਾਨ ਨਹੀਂ ਹੋਇਆ, ਉਹ ਪਿਛਲੇ ਆ ਪਿਛਲੇ ਸਮੇਂ ਤੋਂ ਹੀ ਫਿਰਨੀ ਦਾ ਹੈਗਾ ਜਿਹੜਾ ਕੰਮ ਆ, ਜਿਹੜਾ ਇੱਕ ਤਰ੍ਹਾਂ ਨਾਲ ਜਦੋਂ ਬਾਰਿਸ਼ਾਂ ਦਾ ਮੌਸਮ ਹੁੰਦਾ ਹੈ ਤਾਂ ਪਿੰਡ ਦੇ ਵਿੱਚ ਬਿਲਕੁਲ ਨਰਕ ਵਾਲਾ ਕੰਮ ਬਣ ਜਾਂਦਾ ਹੈ, ਕਿਉਂਕਿ ਲੰਘਦੇ ਟੱਪਦੇ ਮੁਸ਼ਕ ਮਾਰਦੇ ਆ, ਸਾਰੇ ਜਗ੍ਹਾ ਜਗ੍ਹਾ ਤੇ ਚਾਲੇ ਬਣ ਜਾਂਦੇ ਹਨ। ਹੋਰ ਵੀ ਪਿੰਡ ਦੇ ਕਾਫੀ ਕੰਮ ਆ, ਇੱਧਰ ਟਿੱਬੀਆਂ ਨੇ, ਇਹਨਾਂ ਦੇ ਇਹਨਾਂ ਇਹਨਾਂ ਦੇ ਵੱਲ ਪਿਛਲੇ ਵੀਹ ਪੱਚੀ ਸਾਲਾਂ ਤੋਂ ਬਿਲਕੁਲ ਹੀ ਨਹੀਂ ਦੇਖਿਆ ਗਿਆ। ਹੋਰ ਵੀ ਪਿੰਡ ਦੇ ਬਹੁਤ ਵਿਕਾਸ ਕੰਮ ਨੇ, ਛੋਟੇ ਛੋਟੇ ਕੰਮ ਖੜੇ ਨੇ ਜਿਹੜੇ ਕਿ ਅਸੀਂ ਥੋੜੇ ਟਾਈਮ ਵਿੱਚ ਕਰਵਾ ਕੇ ਅੱਜ ਨੂੰ ਤਾਂ ਕਾਫੀ ਕੰਮ ਕਰਵਾ ਸਕਦੇ ਸੀ ਅਸੀਂ, ਜੇਕਰ ਇਹਨਾਂ ਵੱਲੋਂ ਦਖਲਅੰਦਾਜ਼ੀ ਨਾ ਹੁੰਦੀ। ਤਾਂ ਇੱਕ ਵਾਰ ਫਿਰ ਮੈਂ ਪਿੰਡ ਨੂੰ ਹੀ ਕਹਿਣਾ ਕਿ ਮੇਰਾ ਸਹਿਯੋਗ ਦਿਓ ਅਤੇ ਤੁਸੀਂ ਇੱਥੇ ਇੰਨੇ ਜਾਣੇ ਖੜੇ ਹੋ, ਦੱਸੋ ਸਾਰੇ ਕਿ ਕੀ ਮੈਂ ਕੋਈ ਗਲਤ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ, ਕਿਉਂਕਿ ਇਹਨਾਂ ਨੇ ਤਾਂ ਸਿਆਸੀ ਪਹੁੰਚ ਕਰਕੇ ਕਿਸੇ ਛੋਟੀ ਜਿਹੀ ਗੱਲ ਨੂੰ ਹੀ ਹੋਰ ਤਰੀਕੇ ਨਾਲ ਪੇਸ਼ ਕਰਕੇ ਹੋ ਸਕਦਾ ਮੈਨੂੰ ਇਹ ਲਾਂਭੇ ਕਰਨ ਦੀ ਕੋਸ਼ਿਸ਼ ਕਰਨ। ਜਿਸ ਹਿਸਾਬ ਨਾਲ ਇਹ ਕਰ ਰਹੇ ਹਨ ਤਾਂ ਇਹ ਕੁਝ ਵੀ ਕਰ ਸਕਦੇ ਹਨ ਮੇਰੇ ਨਾਲ। ਤੇ ਮੈਨੂੰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਮੈਨੂੰ ਇਹਨਾਂ ਤੋਂ ਖਤਰਾ ਵੀ ਹੈ, ਮੇਰੇ ਪਰਿਵਾਰ ਪੂਰੇ ਨੂੰ ਇਹਨਾਂ ਤੋਂ ਖਤਰਾ ਹੈ। ਤੇ ਸਾਰੇ ਨਗਰ ਦਾ ਮੈਂ ਧੰਨਵਾਦ ਕਰਦਾ ਹਾਂ ਜੋ ਅੱਜ ਇੱਥੇ ਮੇਰੇ ਸੱਦੇ ਤੇ ਪਹੁੰਚੇ। ਹਾਂ, ਦਰਖਾਸਤਾਂ ਇਹ ਦਰਖਾਸਤਾਂ ਨੇ ਜਿਹੜੀਆਂ ਅਸੀਂ ਪਿਛਲੇ ਮੰਨ ਲਓ ਨੌ ਮਹੀਨਿਆਂ ਦੇ ਵਿੱਚ ਦਿੱਤੀਆਂ ਨੇ। ਇਹ ਅਸਟਾਮ ਨੇ ਜਿਹੜੇ ਜਿਹੜੀ ਜਗ੍ਹਾ ਦੀ ਅੱਜ ਮਿਣਤੀ ਕਰਨੀ ਸੀ ਇਹਨਾਂ ਨੇ, ਤਾਂ ਉਹ ਰੂੜੀ ਹੈਗੀ ਜਿਹੜੀ ਉਹ ਇਹ ਅਸਟਾਮ ਨਾਲ ਦਲਵਾਰਾ ਸਿੰਘ ਸਨਫ ਲਾਲ ਸਿੰਘ ਇਹਨਾਂ ਨੇ ਲੈਤੀ ਸੀ ਹਜ਼ੂਰੀ ਦੀਨਾਨਾਥ ਪੁੱਤਰ ਹਜ਼ੂਰੀ ਮੱਲ ਤੋਂ, ਤੇ ਇਹਨਾਂ ਤੋਂ ਮੈਂ ਅੱਗੇ ਅਸਟਾਮ ਤੇ ਲੈਤੀ ਆ ਦਲਵਾਰਾ ਸਿੰਘ ਸਨਫ ਲਾਲ ਸਿੰਘ ਤੋਂ। ਇਹ ਐਪਲੀਕੇਸ਼ਨਾਂ ਨੇ ਪੰਜ ਅੱਠ ਦੋ ਹਜ਼ਾਰ ਪੱਚੀ ਨੂੰ ਆ ਮਤਾ ਪਾਏ ਜਾਣ ਤੋਂ ਬਾਅਦ ਐਸਟੀਮੇਟ ਲਾਉਣ ਵਿੱਚ ਦੇਰੀ ਸੰਬੰਧੀ। ਇਹ ਡੀਸੀ ਸਾਹਿਬ ਦੇ ਦਿੱਤੀ ਸੀਗੀ ਇੱਕ ਅੱਠ ਨੂੰ ਪੰਚਾਇਤ ਦੇ ਬੇਬਸ ਹੋਣ ਸੰਬੰਧੀ ਕਿ ਪਿਛਲੇ ਨੌ ਮਹੀਨਿਆਂ ਤੋਂ ਸਮਾਂ ਹੋ ਚੁੱਕਿਆ ਤੇ ਕੋਰਮ ਵੀ ਪੂਰਾ ਹੈ, ਤੇ ਪਰ ਸੈਕਟਰੀ ਤੇ ਜੇਈ ਨੂੰ ਵਾਰ-ਵਾਰ ਬੇਨਤੀ ਕਰਨ ਤੇ ਐਸਟੀਮੇਟ ਲਾਉਣ ਵਿੱਚ ਦੇਰੀ ਹੋ ਰਹੀ ਹੈ।
ਇੱਧਰ ਸਾਹਮਣੇ ਦਾ
ਇਹਨਾਂ ਬਾਰੇ ਵੀ ਜ਼ਿਕਰ ਕੀਤਾ ਗਿਆ ਸੀਗਾ ਕਿ ਮੈਂ ਐਸਸੀ ਕਾਸਟ ਨਾਲ ਸੰਬੰਧ ਰੱਖਦਾ ਹਾਂ। ਹਾਰੇ ਹੋਏ ਕੈਂਡੀਡੇਟ ਅਤੇ ਕੁਝ ਜਨਰਲ ਵਰਗ ਦੇ ਬੰਦੇ ਜਿਨ੍ਹਾਂ ਦੀ ਰਾਜਸੀ ਪਹੁੰਚ ਹੈ, ਉਹ ਹਰ ਪੰਚਾਇਤੀ ਕੰਮ ਵਿੱਚ ਦਖਲਅੰਦਾਜ਼ੀ ਕਰਦੇ ਹਨ, ਮੈਨੂੰ ਤੰਗ ਪਰੇਸ਼ਾਨ ਕਰਦੇ ਹਨ। ਡੇਢ ਮਹੀਨੇ ਦਾ ਸਮਾਂ ਹੋ ਚੁੱਕਾ ਹੈ। ਪਿੰਡ ਵਿੱਚ ਮਨਰੇਗਾ ਵਰਕਰਾਂ ਨੇ ਗ੍ਰਾਮ ਸਭਾ ਪੁਰਾਣੇ ਮੇਟ ਨੂੰ ਬਦਲ ਕੇ ਨਵੇਂ ਮੇਟ ਦੀ ਚੋਣ ਕੀਤੀ ਸੀ, ਪਰ ਦਫ਼ਤਰ ਵੱਲੋਂ ਹਜੇ ਤੱਕ ਨਵੇਂ ਮੇਟ ਦੀ ਆਈਡੀ ਨਹੀਂ ਬਣਾਈ ਗਈ।
ਉਹ ਦਿਖਾ ਦਿਓ ਜੀ ਇਕੱਲੇ ਜਿਹੜੇ ਇਹਨਾਂ ਨੇ ਦਿੱਤੀਆਂ ਜੀ ਦਰਖਾਸਤ,
ਇਹ ਵੀ ਮਾਨਯੋਗ ਡੀਸੀ ਸਾਹਿਬ ਦੇ ਦਿੱਤੀ ਸੀ। ਜਦੋਂ ਪੰਚਾਇਤ ਬਣੀ ਨੂੰ ਪੰਜ ਮਹੀਨੇ ਹੋਏ ਸੀ, ਉਦੋਂ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸੀ
ਇਹਨਾਂ ਵੱਲੋਂ ਜਿਹੜੀ ਪਈ ਉਹ ਦਿਖਾ ਦਿਓ ਇਧਰ ਸਾਹਮਣੇ ਜਿਹੜੇ
ਇਹਨਾਂ ਵੱਲੋਂ।
ਮੋਬਾਈਲ ਤੇ ਕੱਢ
ਉਹਦਾ ਵੀਰੇ ਦੱਸ ਦਿਓ ਜਿਹੜੀਆਂ ਕੋਲੇ ਹੋ ਜਾ
ਪ੍ਰਿੰਟ ਨਹੀਂ ਕੱਢਣਾ।
ਕੋਲੇ ਹੋ ਜਾਣਾ
ਇੱਕ ਮਿੰਟ ਦੇ ਦੇ ਮੈਨੂੰ।
ਤਾਂ ਕਾਫੀ ਕਾਫੀ ਦਰਖਾਸਤਾਂ ਨੇ। ਇਹ ਦਰਖਾਸਤ ਹੈ ਤੇਰਾਂ ਦੋ ਪੱਚੀ ਨੂੰ ਸੈਕਟਰੀ ਦੀ ਬਦਲੀ ਵਾਸਤੇ, ਇਹ ਵੀ ਸੈਕਟਰੀ ਦੀ ਬਦਲੀ ਵਾਸਤੇ ਆ।
ਵਿੱਚ ਹੀ ਦੇ ਦੇ, ਵਿੱਚ ਹੀ ਦਿਖਾ ਦੇ, ਵਿੱਚ ਹੀ ਹੈਗੀ ਇਹਦੇ।
ਇਹ ਛੱਪੜਾਂ ਦੀ ਸਫਾਈ ਦੀ
ਹੋਰ ਦਿਖਾਣੇ ਜਿਹੜੇ ਇਹਨਾਂ ਨੇ ਦਿੱਤੀ ਤੂੰ ਦਿਖਾ ਦੇ ਨਾਲੇ।
ਪ੍ਰਿੰਟ ਨਹੀਂ ਕੱਢਿਆ।
ਇਹ ਇਹਨਾਂ ਨੇ ਦਰਖਾਸਤ ਦਿੱਤੀ ਸੀ ਮੇਰੇ ਤੇ ਕਿ ਮੇਰਾ ਕੋਰਮ ਪੂਰਾ ਨਹੀਂ ਹੈ, ਜਦੋਂ ਕਿ ਮੇਰਾ ਕੋਰਮ ਪੂਰਾ ਹੈ ਤੇ ਪੰਜ ਮੈਂਬਰ ਮੇਰੇ ਨਾਲ ਖੜੇ ਹਨ।
ਹੁਣ ਚੋਣਾਂ ਹੋਈਆਂ ਨੂੰ ਨੌਂ ਮਹੀਨੇ ਦੇ ਸਮੇਂ ਦੌਰਾਨ ਭੱਜ ਨੱਠ ਕਰਨ ਤੋਂ ਬਾਅਦ ਆਊਟਪੁੱਟ ਆ ਜਿਹੜਾ ਜ਼ੀਰੋ ਨਿਕਲਿਆ। ਮੇਰੇ ਨਾਲ ਮੇਰੇ ਮੈਂਬਰ ਖੜੇ ਹਨ, ਫੋਰਮ ਪੂਰਾ ਹੈ ਸਾਡਾ, ਇਹ ਮੇਰੇ ਨਾਲ ਜਾਂਦੇ ਹਨ ਜਦੋਂ ਵੀ ਅਸੀਂ ਦਫ਼ਤਰਾਂ ਦੇ ਵਿੱਚ ਜਾਂਦੇ ਹਾਂ ਜਾਂ ਕੋਈ ਦਰਖਾਸਤ ਦੇਣੀ ਹੈ ਜਾਂ ਕੋਈ ਮਤਾ ਪਾਉਣਾ ਹੈ, ਤੇ ਇਹ ਵੀ ਤੁਹਾਨੂੰ ਦੱਸਣਗੇ ਕਿ ਅਸੀਂ ਨੌਂ ਮਹੀਨੇ ਤੋਂ ਕਿਸ ਤਰ੍ਹਾਂ ਖੱਜਲ ਖੁਆਰ ਹੋ ਰਹੇ ਹਾਂ।
ਫੋਟੋ ਕੱਢਣਾ ਯਾਰ।
ਬੋਲ ਪਾ, ਬੋਲ ਸਕਦਾ ਤੂੰ।
ਉਹ ਇੰਜ ਕਰੀਏ ਨਾ ਯਾਰ,
ਤੂੰ ਬੁਲਾਰਾ ਜਾਵਾਂ ਤਾਂ ਨਹੀਂ, ਫਿਰ ਦੋ ਗੱਲਾਂ ਤਾਂ ਕਰ ਹੀ ਦੇ।
ਬੁਲਾ ਦੇ ਕਾਹਦੇ ਹੁੰਦੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਇੱਥੋਂ ਤੁਹਾਡੇ ਨਾਲ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਡਾ ਸਾਥ ਦਿਓ ਤੇ ਇਹਨਾਂ ਬੰਦੇ ਪੰਜ ਬੰਦਿਆਂ ਨੂੰ ਪੁੱਛੋ ਵੀ ਪਿੰਡ ਦਾ ਕੰਮ ਕਿਉਂ ਨਹੀਂ ਹੋਣ ਦੇ ਰਹੇ। ਵੀ ਅੱਜ ਉਹਨਾਂ ਨੂੰ ਇੱਥੇ ਬੁਲਾਉਣਾ ਸੀ। ਮੈਂ ਤਾਂ ਇਸ ਗੱਲ ਤੇ ਹੈਰਾਨ ਆ ਵੀ ਪਿੰਡ ਦਾ ਬੰਦਾ ਇੱਕ ਵੀ ਮੈਨੂੰ ਬਾਂਹ ਫੜ ਕੇ ਨਹੀਂ ਪੁੱਛ ਰਿਹਾ ਵੀ ਭਾਈ ਪਿੰਡ ਦਾ ਕੰਮ ਕਿਉਂ ਨਹੀਂ ਹੋਣ ਦੇ ਰਹੇ। ਸਭ ਚੁੱਪ ਕਰ ਕਰ ਘਰੋਂ ਬੈਠੇ ਆ ਵੀ ਚਲੋ ਪੰਚਾਇਤ ਕਰੋ, ਪੰਚਾਇਤ ਕਰੋ। ਸਾਡੇ ਕੋਲ ਕੀ ਇਹੋ ਜਿਹਾ ਯਾਰ ਵੀ ਜਿਹੜੇ ਅਸੀਂ ਛੇ ਬੰਦੇ ਕਰ ਸਕਦੇ ਹਾਂ। ਤੁਸੀਂ ਸਾਡਾ ਸਾਥ ਦਿਓ। ਚੱਕ ਕੇ ਤੁਸੀਂ ਹਰੇਕ ਵਾਰਡ ਦੇ ਵਿੱਚੋਂ ਇਹੋ ਜਿਹੇ ਮੈਂਬਰ ਬਣਾਤੇ ਜਿਹੜੇ ਸਾਡਾ ਸਾਥ ਵੀ ਨਹੀਂ ਦੇ ਰਹੇ। ਉਹਨਾਂ ਨੂੰ ਪੁੱਛੋ ਤਾਂ ਵੀ ਜਾ ਕੇ ਵੀ ਭਾਈ ਕੀ ਪ੍ਰੋਬਲਮ ਹੈ, ਦੱਸੋ ਤੁਸੀਂ ਕਿਉਂ ਨਹੀਂ ਕਰ ਰਹੇ। ਜੇ ਸਰਪੰਚ ਮਾੜਾ ਕਰਦਾ ਤਾਂ ਸਰਪੰਚ ਨੂੰ ਕਹੋ, ਤੁਸੀਂ ਪੁੱਛੋ ਉਹਨਾਂ ਨੂੰ ਜਾ ਕੇ। ਕੋਈ ਨਹੀਂ ਪੁੱਛ ਰਿਹਾ ਪਿੰਡ ਦੇ ਬੰਦੇ, ਹਰੇਕ ਚੁੱਪ ਕਰਕੇ ਨੀਵੀਂ ਪਾ ਕੇ ਲੰਘ ਰਿਹਾ। ਸਾਨੂੰ ਸਮਾਂ ਸਵਾਲ ਪੁੱਛਦੇ ਆ, ਸਰਪੰਚ ਕਦੋਂ ਹੋਊ, ਕਦੋਂ ਕੰਮ ਕਰਾਏਗਾ ਮੈਂਬਰਾ? ਅਸੀਂ ਕਿੰਨੇ ਵੀ ਕਰ ਸਕਦੇ ਹਾਂ ਯਾਰ, ਜੇ ਤੁਸੀਂ ਸਾਡਾ ਸਾਥ ਦਿਓਗੇ ਫੇਰ ਹੀ ਹੈ ਨਾ। ਵੀ ਪੰਜ ਬੰਦੇ ਤੁਹਾਡੇ ਪਿੰਡ ਤੋਂ ਸਾਰੇ ਮੈਂਬਰ ਹੋ ਗਏ, ਕੋਈ ਨਹੀਂ ਪੁੱਛ ਰਿਹਾ। ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ, ਦੇਖੋ ਪਿੰਡ ਦਾ ਕੰਮ ਹੈ, ਜੇ ਤੁਸੀਂ ਚਾਹੁੰਦੇ ਵੀ ਪਿੰਡ ਦਾ ਕੁਝ ਹੋਵੇ, ਅਸੀਂ ਕੁਝ ਕਰੀਏ ਤਾਂ ਸਾਡਾ ਸਾਥ ਦਿਓ, ਨਹੀਂ ਅਸੀਂ ਵੀ ਤੁਹਾਡੇ ਵਾਂਗੂ ਘਰੇ ਬਹਿ ਜਾਂਦੇ ਹਾਂ, ਸਾਨੂੰ ਕੀ ਲੋੜ ਹੈ। ਜਿਵੇਂ ਚੌ- ਤੇਰਾਂ ਲੰਘੇ, ਚੌਦਵੀਂ ਪੰਚਾਇਤ ਸਾਡੀ ਹੈ, ਆਉਣ ਵਾਲੀ ਪੰਦਰਵੀਂ ਆ ਜੂ, ਉਹ ਤੁਰੀ ਫਿਰੂ। ਕਿਸੇ ਚੀਜ਼ ਨੂੰ ਹੱਥ ਪਾ ਲੈਂਦੇ ਆ, ਉਹ ਕਹਿੰਦੇ ਜੀ ਫਲਾਣੇ ਥਾਂ ਬੋਲਦੇ ਆ। ਵਾਟਰ ਬਾਕਸ ਦਾ ਰਸਤਾ ਪਿਆ, ਅਸੀਂ ਸਾਰੇ ਪਿੰਡ ਨੂੰ ਮੈਂ ਪੁੱਛ ਰਿਹਾ ਵੀ ਵਾਟਰ ਬਾਕਸ ਦਾ ਰਸਤਾ ਬੰਦ ਪਿਆ, ਉਹ ਕਹਿੰਦੇ ਯਾਰ ਤੁਸੀਂ ਦੇਖੋ, ਅਸੀਂ ਕੀ ਦੇਖੀਏ। ਸੁਸਾਇਟੀ ਦਾ ਲੈਣ ਗਿਆ, ਸੁਸਾਇਟੀ ਕਿਸੇ ਦੇ ਨਾਂ ਬੋਲੀ ਜਾਂਦੀ ਹੈ ਜਗ੍ਹਾ, ਉਹਨੂੰ ਪੁੱਛਿਆ ਉਹ ਚੁੱਪ ਕਰ ਗਏ। ਕਿਹਨੂੰ ਦੱਸੀਏ ਅਸੀਂ, ਦੱਸੋ। ਦੇਖੋ ਯਾਰ, ਜੇ ਪਿੰਡ ਦਾ ਕੁਛ ਕੰਮ ਕਰਾਉਣਾ ਚਾਹੁੰਦੇ ਹੋ ਤਾਂ ਵੀਰ ਬਣ ਕੇ ਸਾਡਾ ਸਾਥ ਦੇ ਦਿਓ, ਬਾਕੀ ਤੁਹਾਡੀ ਮਰਜ਼ੀ ਹੈ। ਦੇਖੋ ਤੇਰਾਂ ਲੰਘੇ, ਚੌਦਵੇਂ ਅਸੀਂ ਟੱਪ ਜਾਣਾ। ਮੈਂ ਤਾਂ ਇੰਨਾ ਕੁ ਕਹਿਣਾ ਬਈ ਵੀਰ ਬਣ ਕੇ ਇਹਨੂੰ ਪੁੱਛੋ ਖੜਾ ਕੇ, ਜਿੱਥੇ ਖੜਦੇ ਆ ਬਾਂਹ ਫੜ ਕੇ ਪੁੱਛੋ, ਭਾਈ ਦੱਸੋ ਵੀ ਕਿਉਂ ਨਹੀਂ ਪਿੰਡ ਦਾ ਕੰਮ ਹੋਣ ਦਿੰਦੇ। ਜੇ ਸਰਪੰਚ ਕੁਛ ਗਲਤ ਕਰ ਰਿਹਾ ਤਾਂ ਸਰਪੰਚ ਦੀ ਬਾਂਹ ਫੜੋ। ਮੈਂ ਤਾਂ ਇੰਨਾ ਕੁ ਕਹਿੰਦਾ ਯਾਰ ਵੀ ਮਾਫੀ ਚਾਹੁੰਦਾ ਜੇ ਕੋਈ ਗਲਤ ਸ਼ਬਦ ਕਿਹਾ ਗਿਆ ਹੋਵੇ ਯਾਰ।
ਚਲੋ ਵਧੀਆ ਗੱਲ।
ਮੈਂਬਰ ਸਾਹਿਬ ਬੋਲੋ ਜੀ। ਬਲਦੇਵ ਸਿੰਘ, ਤੁਸੀਂ ਬੋਲੋ ਜੀ।